ਬੱਚਾ ਜੰਮੂਗਾ ਧੜੱਲੇ ਵਾਲਾ, ਬੱਚਾ ਜੰਮੂਗਾ ਧੜੱਲੇ ਵਾਲਾ। ਹਾਂ ਲਾਓ, ਜਿਹੜਾ ਮਰਜ਼ੀ ਆ ਜਾਓ। ਬੱਚਾ ਜੰਮੂਗਾ ਧੜੱਲੇ ਵਾਲਾ।
ਹੈਂ?
ਫੋਨ ਕਿਹੜਾ?
ਐਸ ਟਵੰਟੀ ਫੋਰ ਅਲਟਰਾ।
ਪਿਆਰੀ ਸੰਗਤ ਜੀ, ਪਾਰਾਸੁਰ ਰਿਖੀ ਵਾਲੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਭਾਈ, ਬਾਅਦ ਦਾ ਕੋਈ ਪਤਾ ਨਹੀਂ ਸਮੇਂ ਕਾ। ਪਾਰਾਸੁਰ ਰਿਖੀ ਇੱਕ ਵਾਰੀ ਜੰਗਲ ਬਿਆਬਾਨ ਦੇ ਵਿੱਚ ਬੈਠਿਆ ਤਪ ਤਪੱਸਿਆ ਕਰੇਗਾ। ਉੱਥੇ ਘੁੰਮਦੇ ਘੁਮਾਉਂਦੇ ਸ਼ਿਵਜੀ ਮਹਾਰਾਜ ਚਲਿਆ ਗਿਆ। ਸ਼ਿਵਜੀ ਮਹਾਰਾਜ ਨੇ ਆਪਣੀ ਉਮਰ ਸੌ ਵਰਸ਼ ਕੀ ਕਰੀ ਵੀ ਹੈ ਔਰ ਗੌਰਜਾਂ ਕੀ ਉਮਰ ਅਠਾਰਾਂ ਵਰਸ਼ ਕੀ ਹੈ। ਜਿਸ ਵੇਲੇ ਪਾਰਾਸੁਰ ਰਿਖੀ ਨੇ ਅੱਖ ਖੋਲ ਕੇ ਦੇਖਿਆ ਤਾਂ ਉੱਥੇ ਉੱਥੇ ਟੀਚਰ ਕਰਦੀ। ਟੀਚਰ ਕਿਆ ਕਰੀਏ ਭਾਈ ਸਾਜੀਓ? ਉਹ ਕਹੇ ਬਾਤ ਕਰਾਰੀ, ਹੋ ਪੁੱਤਰੀ ਮਲੂਮ ਹੁੰਦੀ ਏ, ਲੋਕ ਦੱਸਦੇ ਸੀ ਬਾਕੀ ਨਾਰੀ।
ਉਹ ਪਾਪਾ ਬੈਠਾ, ਪਾਪੇ ਕੋਲ ਲੈ ਜਾ। ਇਹ ਕਿਹਨੇ ਫੜਾ ਦਿੱਤਾ ਤੈਨੂੰ ਫੋਨ? ਪਾਪੇ ਦਾ ਇਹ ਇਹਨੂੰ ਫੜਾ ਦੇ। ਇਹ ਤਾਂ ਮੈਂ ਤੁਹਾਨੂੰ ਚੱਕੂੰਗਾ ਕਿ ਮੈਂ ਵੀਡੀਓ ਬਣਾਉਂਗਾ ਯਾਰ।
ਉਹਦਾ ਪਾਪਾ ਕਿੰਨੇ ਕਿੰਨੇ ਬੜੇ ਕੰਨ ਪਏ।
ਤਾਂ ਪਿਆਰਿਓ, ਸ਼ਿਵ ਜੀ ਮਹਾਰਾਜ ਨੂੰ ਪਰਾਸ਼ਰ ਮੁਨੀ ਕਹਿੰਦਾ ਹੈ, ਕਹੇ ਲੋਕ ਸ਼ਿਵ ਜੀ ਭਗਵਾਨ ਕੀ ਔਰਤ ਦੱਸਾਂ ਪਰ ਨਾ ਝੂਠ ਹੈ ਕਿ ਪੁੱਤਰੀ ਹੈ। ਤਾਂ ਇਸ ਹਰਖ ਕੇ ਮਾਰੇ ਸ਼ਿਵ ਭਗਵਾਨ ਨੇ ਉਹ ਪਾਰਾਸੁਰ ਰਿਖੀ ਨੂੰ ਸਰਾਫ ਦੇ ਦਿਆ।
ਪਾਪਾ ਨਿਆਣੇ ਵੀ ਵੀਡੀਓ ਬਣਾਉਂਦੇ ਆ।
ਸਰਾਫ ਕਿਆ ਦਿਆ?
ਚੁੱਪ ਕਰ ਜਾ।
ਕਹੇ ਬਿਆਨ ਝੂਠ ਨਹੀਂ ਜਰਨਾ। ਉਹ ਸ਼ਿਵਾ ਨੇ ਸਰਾਫ ਦੇ ਦਿਆ, ਰਿਖੀਆ ਤੈਂ ਭੋਗ ਪੁੱਤਰੀ ਗੱਲ ਕਰਨਾ। ਜਾਵੇ ਰਿਖੀ, ਤੂੰ ਆਪਣੀ ਪੁੱਤਰੀ ਨੂੰ ਭੋਗੂਗਾ, ਮੇਰੇ ਕਿਹੜੇ ਕੋਈ ਬੱਚਾ। ਪਰ ਜਦ ਕਹਾ ਕਹਿ ਦਿਆਂ ਬਾਤ ਕਰਾਰੀ, ਕਹਾ ਸ਼ਿਵਾ ਨੇ ਸਰਾਫ ਦੇ ਦਿਆ, ਕਹਾ ਸੱਟ ਰਿਖੀ ਗਈ ਕਰਵਾਵਾਂ। ਉਹ ਜਿਹੜੀ ਚੋਟ ਵੱਜ ਗਈ ਜਿਗਰ ਦੇ ਵਿੱਚ, ਤਾਂ ਧੂਣੀ ਪੱਟ ਕੇ ਆਪਣੇ ਘਰੇ ਚਲਿਆ ਗਿਆ। ਜਾ ਕੇ ਆਪਣੀ ਰਾਣੀ ਕਰਮਾ ਨੂੰ ਕਹਿੰਦਾ ਹੈ, ਇਹ ਭਾਗਮਾਨ, ਅੱਜ ਮੈਂ ਕਹੇ ਤਪ ਤਪੱਸਿਆ ਨੂੰ ਜਾਣਾ। ਲੋਕੋ ਕੱਲੀ ਔਰਤ ਹੈ ਘਰ ਕੇ ਵਿੱਚ, ਨਵੀਂ ਉਮਰੇ। ਹੇ ਰਿਖੀ ਮਹਾਰਾਜ, ਹਲੀ ਕੱਲ ਤਾਂ ਧੂਣੀ ਪੱਟ ਕੇ ਆਇਆ, ਤੂੰ ਅੱਜ ਆਇਆ ਫੇਰ ਜਾਣਾ। ਜੇ ਮੈਨੂੰ ਤੇ ਕੋਈ ਲੋੜ ਪੈ ਜੇ ਪਿੱਛੇ ਤੇ, ਇਹ ਜਿਹੜੇ ਕੌਂ ਫਿਰਾਂਗੇ ਕਾਗੇ, ਇਸਕਾ ਜਦ ਬਹੁਤ ਬੜਾ ਸਰਾਫ ਹੋਏ, ਵਿਸਤਾਰ ਹੋਏ ਤਾਂ ਇਹ ਰਾਣੀ ਕਰਮਾ ਨੇ ਸਰਾਫ ਦਿਆ ਵਾ ਇਹਨੂੰ। ਇਹ ਛੋਟਾ ਜਿਹਾ ਰਹਿ ਗਿਆ, ਇਹ ਜਦੀ ਤੇ ਗੰਦ ਲੱਗਿਆ ਫੁੱਲਣ, ਜਦ ਤੇ ਰਾਣੀ ਕਰਮਾ ਨੇ ਸਰਾਫ ਦਿਆ। ਮੈਂ ਨਹੀਂ ਕਹਿੰਦਾ ਪਿਆਰਿਓ, ਗ੍ਰੰਥ ਕਹਿੰਦਾ ਹੈ। ਸੁਣ ਕੇ ਪੁੱਤਰ ਰੌਲਾ ਨਹੀਂ ਪਾਣਾ ਹੈ ਬੱਚੇ। ਤਾਂ ਪਿਆਰਿਓ ਜਾ ਕੇ ਫੇਰ ਤਪ ਤਪੱਸਿਆ ਲੱਗ ਗਿਆ ਕਰਨ। ਪਿੱਛੇ ਤੇ ਰਾਣੀ ਕਰਮਾ ਨੂੰ ਕਾਮ ਕੀ ਚੇਸ਼ਟਾ ਹੋ ਗਈ। ਕਾਗਾ ਰਿਖੀ ਭੇਜ ਦਿਆ, ਕਾਗਾ ਰਿਖੀ ਭੇਜ ਦਿਆ, ਜਾ ਕੇ ਪਾਰਾਸੁਰ ਕੀ ਧੂਣੀ ਹਿਲਾ ਦੀ। ਕਹੇ ਹਾਂ ਬਈ ਮੇਰੇ ਘਰ ਨੂੰ ਖੋ ਕੇ ਚਲਿਆ ਆਇਆ, ਕੌਣ ਹੈ ਪਿੱਛੇ ਤੇ ਰਾਣੀ ਕਰਮਾ ਪਾ? ਕੋਈ ਨਹੀਂ ਹੈ ਮਹਾਰਾਜ, ਮੈਂ ਰਾਣੀ ਨੇ ਭੇਜਿਆ। ਦੱਸੋ ਕਿਆ ਕੰਮ ਹੈ? ਮਹਾਰਾਜ ਰਾਣੀ ਨੂੰ ਕਾਮ ਕੀ ਦ੍ਰਿਸ਼ਟੀ ਹੈ। ਕਹੇ ਸੱਚ ਕਾ ਬਿਆਨ ਸਮਝਾਇਆ, ਉਹ ਫੁੱਲੇ ਵਾਲੀ ਡੰਡੀ ਤੋੜ ਕੇ ਕਾਮ ਵਿੱਚ ਨਲਕੀ ਕੇ ਪਾਇਆ। ਪਾਰਾਸੁਰ ਨੇ ਆਪਣਾ ਕਾਮ ਕੱਢ ਕੇ ਫੁੱਲ ਕੀ ਡੰਡੀ ਕੇ ਵਿੱਚ ਪਾ ਲਿਆ ਔਰ ਕੌਣ ਨੂੰ ਦੇ ਦਿਆ, ਜਾ ਬਈ ਰਾਣੀ ਕਰਮਾ ਨੂੰ ਦੇ ਦੀ। ਤਾਂ ਹੁਣ ਵੀਰ ਲੋ ਕੌਣ ਡੰਡੀ ਨੂੰ ਲਈ ਆ ਰਿਹਾ, ਜਿੱਥੇ ਪੌਂਟਾ ਸਾਹਿਬ ਹੈ ਇਹ ਜਮਨਾ ਵਹਿੰਦੀ ਹੈ,
ਪਾਪਾ ਥੱਲੇ ਸੱਦ
ਨਾ ਕਰ ਦੂਸਰਾ
ਜਦ ਉਸ ਨੂੰ ਕ੍ਰਾਸ ਲੱਗਿਆ ਕਰਨ
ਸੱਦ
ਕਾਤੇ
ਉੱਥੇ ਕਾਗੇ ਟੱਕਰ ਗਏ ਹੋਰ।
ਸੱਦ।
ਫੋਨ ਵਿੱਚ ਆਵਾਜ਼ ਰਿਕਾਰਡ ਹੋਈ ਜਾਂਦੀ, ਚੁੱਪ ਕਰ।
ਤਾਂ ਕਾਗੇ ਟੱਕਰ ਗਏ, ਕਹਾ ਜੇ ਤਾਂ ਮੈਂ ਭਾਈਆਂ ਨੂੰ ਰਾਮ ਸੱਤ ਕਰੀ ਤਾਂ ਤਾਂ ਡੰਡੀ ਗਿਰ ਜੂਗੀ ਵਿੱਚ, ਜੇ ਮੈਂ ਭਾਈਆਂ ਨੂੰ ਰਾਮ ਸੱਤ ਨਹੀਂ ਕਰਦਾ ਤਾਂ ਮੈਂ ਭਾਈਆਂ ਗਿਲ ਤੇ ਟੁੱਟਾਂ। ਆਖਰਕਾਰ ਕਾਂ ਕਾਂ ਕਰੀ ਜਦ ਉਹ ਡੰਡੀ ਕਹਾ ਉਸ ਜਮਨਾ ਦੇ ਵਿੱਚ ਗਿਰ ਗਈ। ਜਮਨਾ ਲਿਖਿਆ ਵਾ ਗ੍ਰੰਥ ਮਾ। ਇਹ ਗਾਣੇ ਵਾਲੇ ਸਮੁੰਦਰ ਕਹਿੰਦੇ ਹਾਂ, ਪਰ ਸਮੁੰਦਰ ਨਹੀਂ ਜਮਨਾ। ਉਹ ਮੱਛੀ ਨਾ ਨਿਕਲੀ ਉੱਥੇ, ਜਿੱਥੇ ਉਹ ਮੱਛੀ ਨਾ ਨਿਕਲੀ ਸੀ, ਇੱਕ ਹਰੀਦਾਸ ਮਹਿਰਾ ਫਕੜ ਕੇ ਗਲੇ ਮੱਛੀਆਂ ਵੇਚੇ ਕਰੇ ਤਾਂ ਗਲੇ ਉੱਥੇ ਨੂੰ ਕਿਸ਼ਤੀ ਦੇ ਵਿੱਚ ਲੋਕਾਂ ਨੂੰ ਪਾਰ ਕਰਾਈ ਕਰੇ ਦਾ। ਇਹੀ ਜੀ ਮਹਾਰਾਜ ਕੀ ਮਿਹਰ ਹੋਈ ਏ। ਇੱਕ ਦਿਨ ਹਰੀਦਾਸ ਮਹਿਰਾ ਜਾ ਕੇ ਮੱਛੀਆਂ ਲੱਗ ਗਿਆ ਪਕੜਨ, ਮੱਛੀਆਂ ਪਕੜੀਆਂ, ਉਹ ਮੱਛੀ ਵੀ ਡਿੱਕੇ ਆ ਗਈ ਜਿਹੜੀ ਨਾ ਉਹ ਕਾਮ ਕੀ ਡੰਡੀ ਨਗਾਰੀ ਸੀ। ਤਾਂ ਹੋਰ ਸਾਰੀਆਂ ਮੱਛੀਆਂ ਵਿਕੀਆਂ ਲੋਕੋ, ਉਹ ਮੱਛੀ ਨਹੀਂ ਵਿਕਦੀ। ਕਹੇ ਸੱਚ ਕੇ ਬਿਆਨ ਸਮਝਾ ਕੇ ਉਹ ਮੱਛੀ ਦਾ ਰੰਗ ਪੀਲਾ ਦੇਖ ਕੇ ਕੋਈ ਲੰਦਾ ਨਹੀਂ ਵਪਾਰੀ ਆ ਕੇ।
ਕਿਸੇ ਨੇ ਨਹੀਂ ਲਈ, ਘਰੇ ਲਿਆ। ਕਹਾ ਸੱਚ ਕੇ ਬਿਆਨ ਸਮਝਾ ਕੇ, ਕਹਾ ਰਿੰਨ ਲਿਓ ਮਾਛਲੀ ਨੂੰ, ਕਹਾ ਰਿੰਨ ਲਿਓ ਮਸਾਲੇ ਪਾ ਕੇ। ਜਦ ਫਿਰ ਹਰੀਦਾਸ ਮਹਿਰੇ ਕੀ ਤੀਵੀਂ ਨੇ ਮੱਛੀ ਪਾੜੀ ਏ, ਵਿੱਚ ਤੇ ਲੜਕੀ ਨਿਕਲੀ। ਧੀ ਕਾ ਧਨ ਪਿਆਰਿਓ ਥੋੜੇ ਦਿਨਾਂ ਮਾ ਜਵਾਨ ਹੋ ਜਾ। ਲੜਕੀ ਥੋੜੇ ਦਿਨਾਂ ਮਾ ਜਵਾਨ ਹੋਗੀ। ਇੱਕ ਦਿਨ ਪਾਰਾਸੁਰ ਰਿਖੀ ਕੀ ਰੋਟੀ ਲੈ ਕੇ ਚਲੀ ਗਈ। ਬਹੁਤ ਬੋਲੀਆਂ ਪਿਆਰਿਓ, ਔਰ ਬੋਲੀਆਂ ਨਹੀਂ ਮੈਂ ਪਾ ਰਿਹਾ, ਜੋ ਕਥਾ ਹਮੇਂ ਦੂਈ ਛੇੜੀ ਵੀ ਹੈ। ਤਾਂ ਰੋਟੀ ਲੈ ਕੇ ਚਲੀ, ਉਧਰ ਪਾਰਾਸੁਰ ਮੁਨੀ ਆ ਗਿਆ। ਆ ਕੇ ਹਰੀਦਾਸ ਮਹਿਰੇ ਨੂੰ ਕਹਿੰਦਾ ਹੈ, ਮੈਨੂੰ ਪਾਰ ਕਰਾ ਦੇ। ਕਹੇ ਮੈਂ ਰੋਟੀ ਖਾ ਰਿਹਾ, ਰੋਟੀ ਪਿੱਛੇ ਫਿਰਾਂ, ਰੋਟੀ ਛੱਡ ਕੇ ਨਹੀਂ ਜਾਂਦਾ। ਰੋਟੀ ਛੱਡਣੀ ਵੀ ਨਹੀਂ ਚਾਹੀਦੀ ਕਦੀ ਪਿਆਰਿਓ, ਰੋਟੀ ਖਾ ਕੇ ਫੇਰ ਕੰਮ ਨੂੰ ਹੱਥ ਪਾਓ। ਤਾਂ ਪਾਰਾਸੁਰ ਰਿਖੀ ਕਹਿੰਦਾ ਹੈ, ਮੈਂ ਤੈਨੂੰ ਸਰਾਪ ਦੇ ਦੂੰਗਾ। ਕੁੜੀ ਕਹਿਣ ਲੱਗੀ, ਮਛੋਦਰੀ ਮੱਛੀ ਕੇ ਪੇਟ ਤੇ ਪੈਦਾ ਹੋਈ ਤੇ ਉਹ ਬਾਪੂ ਮਾਰਾ ਤਾਂ ਕੰਮ ਹੈ, ਮੈਂ ਕਰ ਦਿਆਂ ਪਾਰ। ਜਿਸ ਵੇਲੇ ਪਾਰਾਸੁਰ ਨੇ ਪਾਰ ਹੋਣਾ ਤਾਂ ਹਰੀਦਾਸ ਨੇ ਕਹਿ ਲਿਆ, ਪੁੱਤ ਕੋਈ ਬਾਤ ਨਹੀਂ, ਕਰਾ ਦੇ। ਜਦ ਕਿਸ਼ਤੀ ਕੇ ਵਿੱਚ ਬੈਠੇ ਐ, ਪਰ ਲੋਕੋ ਆਪਣੀ ਕੁੜੀ ਕੇ ਉੱਪਰ ਮਸਤ ਹੋ ਗਿਆ। ਰਿਖੀ ਸ਼ਿਵ ਜੀ ਕੇ ਬੋਲ ਪੂਰੇ ਹੋ। ਆਹਾ ਹਾ ਕਹਾ ਕਰਦਿਆਂ ਬਾਤ ਕਨੇਰੀ, ਉਹ ਦੋਸ ਦੇ ਹੈ ਕਲਯੁਗ ਨੂੰ, ਤਿੰਨੇ ਯੁੱਗਾਂ ਨੇ ਚੱਕੀ ਪਟਮੇਲੀ। ਸਤ ਯੁਗ ਮਾ, ਦੁਆਪਰ ਮਾ, ਤ੍ਰੇਤੇ ਮਾ ਇਹ ਕੰਮ ਜਿਹੜੇ ਅੱਜ ਹੋ ਰਹੇ ਐ, ਉਹਨਾਂ ਮਾ ਵੀ ਹੁੰਦੇ ਚਲੇ ਆਏ। ਫੜ ਕੇ ਬਾਈ ਰਹੇ ਸਾਰਥੀ ਵਾਲੇ। ਤਾਂ ਪਿਆਰਿਓ, ਜਿਸ ਵੇਲੇ ਪਾਰਾਸੁਰ ਕੀ ਲੜਕੀ ਪਾਰ ਕਰਾਣ ਲੱਗੀ ਏ, ਦੇਖ ਕੇ ਰਿਖੀ ਕਾ ਮਨ ਹੱਲ ਗਿਆ। ਕਹੇ ਮੈਂ ਤਾਂ ਜਲ ਕਿਰਿਆ ਕਰਨਾ। ਉਹ ਰਿਖੀ ਦੇਵ ਦੀਨੇ ਉੱਪਰ ਕਹੇ ਬੱਦਲ ਦੇਖ ਰਹੇ ਹੈ, ਥੱਲੇ ਧਰਤੀ। ਉਹ ਕਹੇ ਸੱਚ ਕੀ ਬਾਤ ਸਮਝਾਈ, ਬੱਦਲਾਂ ਮਾ ਧੁੰਦ ਰਚਦੀ, ਨਾਲੇ ਰਚਦੀ ਜਲਾਂ ਤੇ ਕਾਈ। ਇਹਨੂੰ ਧੁੰਦਾ ਰਿਖੀ ਵੀ ਕਹਿੰਦੇ ਹਾਂ, ਉਹੀ ਹੈ ਉਹ। ਯੋ ਜਦੀ ਤੇ ਧੁੰਦ ਬਣੀ ਹੈ ਪਿਆਰਿਓ। ਉੱਥੇ ਆਪਣੀ ਲੜਕੀ ਗੱਲ ਭੋਗ ਕਰ ਲਿਆ, ਜਿਹਤੇ ਵੇਦ ਵਿਆਸ ਪੈਦਾ ਹੋਇਆ। ਹੁਣ ਵੇਦ ਵਿਆਸ ਨੇ ਮੂਹਰੇ ਆਉਣਾ। ਤਾਂ ਕਿਆ ਦੱਸਿਆ ਹੈ ਰਾਜਾ ਸਾਂਤ ਨੂੰ, ਕਿਆ ਜਵਾਬ ਕਰਦਾ ਹੈ ਭਾਈ?
ਮਾੜਾ ਜਿਹਾ ਮੋਟਰਸਾਈਕਲ ਦੇ ਮੁੰਡੇ ਨੂੰ ਮੁੜ ਕੇ ਆਇਆ। ਕੋਈ ਨਹੀਂ।
ਉਹ ਆਪਣੇ ਮਹਿਲ ਮਾ ਬੈਠੇ ਦੋਏ ਜਣੇ,
ਆਪਣੇ ਮਹਿਲ ਮਾ ਬੈਠੇ ਐ ਦੋਏ ਜਾਣੇ,
ਮਾਲਕ ਤੀਵੀਂ ਕਾ ਚਿੱਤ ਆਨੰਦ ਬੇਲੀ ਹੋ ਮਾਲਕ।
ਕਹਿਣਾ ਨਾ ਪਵੇ। ਓ ਜਦੋਂ ਤਿੰਨ ਮਹੀਨੇ ਬਤੀਤ ਹੋ ਗਏ,
ਤਿੰਨ ਮਹੀਨੇ ਬਤੀਤ ਹੋ ਗਏ,
ਬਦਲ ਕੇ ਆਏ ਰਾਣੀ ਕਾ ਰੰਗ ਬੇਲੀ।
ਬਦਲ ਗਿਆ ਏ।
ਉਹ ਦੇਖਦੇ ਓ ਲੋਕ ਆਖਦੇ ਭੋਗ ਤੇ ਗਰਭ ਹੁੰਦਾ, ਹੋ ਹੋਇਆ ਅੱਖ ਤੇ ਦੇਖੋ ਅਜਮਾ ਕੇ ਜੀ।
ਲੋਕ ਆਖਦੇ ਭੋਗ ਤੇ ਗਰਭ ਹੁੰਦਾ, ਓਏ ਅੱਖ ਤੇ ਦੇਖੋ ਜੋ ਭਾਗ ਜੀ।
ਰਾਏ ਨੌਵੇਂ ਮਾਸ ਮੇ ਬੱਚਿਆਂ ਨੇ ਜਨਮ ਲੈਣਾ, ਓ ਚਿੱਤਰ ਬਚਿੱਤਰ ਤਾਂ ਦੱਸਾਂ ਸਮਝਾ ਕੇ ਜੀ।
ਨੌਵੇਂ ਮਾਸ ਮੇ ਬੱਚੇ ਨੇ ਜਨਮ ਲੈਣਾ, ਚਿੱਤਰ ਚਿੱਤਰ ਮੈਂ ਦੱਸਾਂ ਸਮਝਾ।
ਭੀਸ਼ਮ ਸੋਚਦਾ ਹੈ ਹੋ ਵਿੱਚ ਗੋਡਿਆਂ ਕੇ ਸੀਸ ਪਸਾ ਕੇ ਜੀ।
ਆਸਾ ਰਾਮ ਕਹੈ ਭੀਸ਼ਮ ਸੋਚਦਾ ਹੈ, ਵਿੱਚ ਗੋਡਿਆਂ ਕੇ ਸੀਸ ਪਸਾ ਕੇ ਜੀ।
ਓ ਸੱਚ ਕੀ ਬਾਤ ਕਿਆ ਥੈ ਜੇ, ਭੀਸ਼ਮ ਪਤਾ ਨਾ ਸੋਚਦਾ, ਊਈਂ ਪੰਗਾ ਨਾ ਕਿਸੀ ਗੈਲ ਪੈ ਜਾ।
ਦੋਹਾਂ ਬੰਨਿਆਂ ਨਹੀਂ ਹੋਇਆ ਤੇ ਦੋਹਾਂ ਬੰਨਿਆਂ ਨਹੀਂ ਉਹਨਾਂ ਫਾਇਦਾ ਕਿਤੇ ਵਿੱਚ ਬੋਲ ਤੇ ਗਾਂਡੋ ਬੰਦ ਪਾਣਾ
ਜਿਸ ਵੇਲੇ ਪਿਆਰਿਓ ਭੀਸ਼ਮ ਪਿਤਾਮਾ ਕੀ ਮਤੇਰ ਮਾਂ ਕੇ ਦੋ ਭਾਈ ਚਿੱਤਰਗੰਧ ਔਰ ਵਿਚਿੱਤਰਗੰਧ ਪੈਦਾ ਹੋ ਗਏ। ਭੀਸ਼ਮ ਪਿਤਾਮਾ ਸੋਚ ਕੇ ਵਿੱਚ ਪੈ ਗਿਆ। ਸੋਚ ਮਾ ਕਿਉਂ ਪੈ ਗਿਆ? ਹੁਣ ਗੱਲਬਾਤ ਕਾ ਰਾਜੇ ਸਾਂਤਲ ਨੂੰ ਵੀ ਸਾਰੀ ਕਾ ਪਤਾ ਤਾ ਲੜਕੀ ਕਿਸ ਕੀ ਏ, ਭੀਸ਼ਮ ਨੂੰ ਵੀ ਪਤਾ ਤਾ, ਪਰ ਲੋਕਾਂ ਨੂੰ ਨਹੀਂ ਪਤਾ ਤਾ ਬਈ ਲੜਕੀ ਇਹ ਪਾਰਾਸੁਰ ਰਿਖੀ ਕੀ ਹੈ।
ਬਾਰਾਂ ਸੌ
ਇਸ ਬਾਤ ਕਰਕੇ ਭੀਸ਼ਮ ਪਿਤਾਮਾ ਹਰਕੇ ਵਿੱਚ ਆ ਗਿਆ। ਐਸਾ ਨਾ ਹੋਏ ਕੱਲ ਨੂੰ ਮੇਰੇ ਭਾਈਆਂ ਨੂੰ ਕੋਈ ਐ ਕਹਿ ਦੇ ਵੀ ਝੂਰ ਕੀ ਅੰਸ਼ ਹੈ, ਇਹ ਝੂਰਾਂ ਕੀ ਲੜਕੀ ਹੈ। ਤਾਂ ਇਸ ਕਰਕੇ ਭੀਸ਼ਮ ਪਿਤਾਮਾ ਬੈਠਿਆ ਸੋਚਦਾ ਹੈ।
ਇਹ ਪਾਈ ਨੇ ਰਾਈ ਨੇ ਮਲਾ ਨੇ ਪਾਈ ਇਹ ਮੱਛੀ ਤੇ ਨਿਕਲੀ ਹੈ ਉਹਨਾਂ ਨੇ ਫਿਰ
ਜਿਸ ਨੂੰ ਮਰਜ਼ੀ
ਸਾਰਾ ਮੈਨੂੰ ਪੁੱਛੀ ਹੋਈ
ਉਹ ਭੀਸ਼ਮ ਬੈਠਿਆ ਦਿਲ ਮੇ ਸੋਚਦਾ ਹੈ,
ਬੈਠਿਆ ਦਿਲ ਮੈਂ ਸੋਚਦਾ ਹੈ,
ਮੇਰੇ ਬੰਦੇ ਕਾ ਚਿੜ ਗਿਆ ਰਸਾ ਹੈ ਜੀ, ਉਹ ਮੇਰੇ
ਓ ਮੇਰੇ ਬੰਦੇ ਕਾ।
ਉਹ ਔਖਾ ਟਾਈਮ ਕੱਟਣਾ ਸਾਵੇਂ ਆਦਮੀ ਨੂੰ,
ਔਖਾ ਟਾਈਮ ਕੱਟਣਾ ਸਵੇ ਆਦਮੀ ਨੂੰ,
ਮੇਰੇ ਬੰਦੇ ਕਾ ਚਿੜ ਗਿਆ ਸਿਆਪਾ ਹੈ ਜੀ, ਉਹ ਮੇਰੇ
ਓ ਮੇਰੇ ਬੰਦੇ ਕਾ।
ਰਾਏ ਮੇਰਾ ਚੂਰ ਕੀ ਅੰਸ ਕਾ ਮਾਰ ਦਿਆ ਜੇ,
ਮੈਂ ਚੂਰ ਕੀ ਅੰਤ ਕਾ ਮਾਰ ਦਿਆ ਜੇ,
ਕੀਤੀ ਭੰਨਣਾ ਨਾ ਪੈ ਘਾਟਾ ਹੈ ਜੀ।
ਓ ਕਿਤੇ ਬੰਨਣਾ।
ਪਤਾ ਕੀ ਪਤਾ ਹੈ ਕਿ ਪਤਾ ਹੈ ਗੱਲ ਦਾ ਮਲਾਨਾ ਪਾਈ ਦੀ ਸੋ ਗਈ ਦਸ ਲਾ ਗਈ
ਓ ਸਾਖ ਕਰਨ ਜੇ ਭਾਈਆਂ ਨੂੰ ਆ ਗਿਆ ਕੋਈ,
ਸਾਗ ਕਰਨਗੇ ਭਾਈਆਂ ਨੂੰ ਆ ਗਿਆ ਕੋਈ,
ਪਾਂਜੀ ਵੱਜੂਗੀ ਪਲਟੂਗਾ ਪਾਸਾ ਹੈ ਜੀ।
ਉਹ ਪੰਜੀ ਵੱਜੂਗੀ।
ਕਹਾ ਪਾਂਜੀ ਵੱਜ ਜਾਣੀ ਐ। ਅੱਗੇ ਕਿਆ ਕਹਿੰਦਾ ਹੈ? ਓ ਆਸਾ ਰਾਮ ਜੀ ਰਾਜਾ ਕਾ ਜਨਮ ਲੈ ਲਿਆ, ਹੋ ਲੋਕ ਕਰੂੰਗੇ ਬਹੁਤ ਚਰਾਟਾ ਹੈ ਜੀ।
ਲੋਕ ਕਰੂਗੇ ਬਹੁਤ ਚਰਾਟਾ ਹੈ ਜੀ।
ਬਾਪੂ, ਕਿਹਦੀ ਕਿਹਦੀ ਕਥਾ ਹੈ?
ਉਹ ਪੁੱਟ ਪਾਣੀ ਗਲਾਸ ਦੇ ਨੀਚੇ ਨਾਲ, ਔਖਾ ਹੋ ਗਿਆ ਟਾਈਮ ਕੱਟਣਾ, ਓ ਮੁਸ਼ਕਲ ਹੋ ਗਿਆ ਅਣਖ ਦੇ ਜੀਣਾ।